ਅਗਲੀ ਖਬਰ ਗੁਰਦਾਸਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਵਿਦੇਸ਼ੀ ਨੰਬਰ ਤੋਂ ਇਮੀਗ੍ਰੇਸ਼ਨ ਸੈਂਟਰ ਦੇ ਮਾਲਕ ਨੂੰ ਕਾਲ ਕਰਕੇ ਲਾਰੈਂਸ ਬਿਸ਼ਨੋਈ ਗਰੁੱਪ ਦਾ ਬੰਦਾ ਦੱਸ ਕੇ ਪਚੱਤਰ ਲੱਖ ਰੁਪਏ ਦੀ ਫਿਰੌਤੀ ਮੰਗੀ ਗਈ ਹੈ। ਤੇ ਤੁਹਾਨੂੰ ਦੱਸ ਦਈਏ ਕਿ ਫਿਰੌਤੀ ਮੰਗਣ ਵਾਲਾ ਨੌਜਵਾਨ ਜਿਹੜਾ ਹੈ, ਪੁਲਿਸ ਦੇ ਵੱਲੋਂ ਦਸ ਦਿਨਾਂ ਦੇ ਅੰਦਰ ਟਰੇਸ ਕਰਕੇ ਗ੍ਰਿਫਤਾਰ ਵੀ ਕਰ ਲਿਆ ਗਿਆ। ਤਾਂ ਤੁਹਾਨੂੰ ਵੀ ਜੇਕਰ ਇਸ ਤਰੀਕੇ ਦੇ ਕਾਲ ਆਉਂਦੇ ਨੇ ਤਾਂ ਘਬਰਾਉਣ ਦੀ ਲੋੜ ਨਹੀਂ ਹੈ, ਪੁਲਿਸ ਹੈ ਸਾਡੀ ਸਹਾਇਤਾ ਕਰਨ ਲਈ। ਦੇਖ ਸਕਦੇ ਹੋ, ਲਾਰੈਂਸ ਬਿਸ਼ਨੋਈ ਦਾ ਆਪਣੇ ਆਪ ਨੂੰ ਇਹ ਸ਼ਖਸ ਜਿਹੜਾ ਕਿ ਬੰਦਾ ਦੱਸ ਰਿਹਾ ਸੀ, ਗੁਰਗਾ ਦੱਸ ਰਿਹਾ ਸੀ, ਪਚੱਤਰ ਲੱਖ ਰੁਪਏ ਦੀ ਫਿਰੌਤੀ ਮੰਗ ਰਿਹਾ ਸੀ, ਪਰ ਉਹ ਸ਼ਖਸ ਜਿਸ ਦੇ ਕੋਲੋਂ ਪਚੱਤਰ ਲੱਖ ਦੀ ਫਿਰੌਤੀ ਮੰਗੀ ਗਈ, ਉਹ ਘਬਰਾਇਆ ਨਹੀਂ, ਪੁਲਿਸ ਤੇ ਭਰੋਸਾ ਰੱਖਿਆ। ਪੁਲਿਸ ਨੇ ਦਸ ਦਿਨਾਂ ਦੇ ਅੰਦਰ ਇਸ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਇਸ ਨੌਜਵਾਨ ਦਾ ਨਾਮ ਯਾਸਿਨ ਦੱਸਿਆ ਜਾ ਰਿਹਾ ਹੈ, ਯਾਸਿਨ ਅਖਤਰ ਪੂਰਾ ਨਾਮ ਦੱਸਿਆ ਜਾ ਰਿਹਾ ਹੈ। ਇਮੀਗ੍ਰੇਸ਼ਨ ਸੈਂਟਰ ਦੇ ਮਾਲਕ ਸੰਦੀਪ ਸਿੰਘ ਕੰਗ ਨੂੰ ਇਸਨੇ ਧਮਕੀ ਦਿੱਤੀ ਸੀ। ਇਹਨਾਂ ਨੇ ਕਿਹਾ ਸੀ ਕਿ ਜੇਕਰ ਪੈਸੇ ਨਾ ਦਿੱਤੇ ਗਏ ਤਾਂ ਉਸ ਨੂੰ ਅਤੇ ਉਸ ਦੇ ਭਰਾ ਹਰਮਨਪ੍ਰੀਤ ਸਿੰਘ ਕੰਗ ਨੂੰ ਜਾਨੋਂ ਮਾਰ ਦਿੱਤਾ ਜਾਵੇਗਾ। ਥਾਣਾ ਤਿੱਬੜ ਦੀ ਪੁਲਿਸ ਦੇ ਵੱਲੋਂ ਜਾਲ ਵਿਛਾ ਕੇ ਇਸ ਫਿਰੌਤੀ ਮੰਗਣ ਵਾਲੇ ਨੂੰ, ਜਿਹੜਾ ਕਿ ਦੋ ਲੱਖ ਰੁਪਏ ਦੀ ਜਿਹੜੀ ਰੰਗਦਾਰੀ ਇਹਨਾਂ ਦੇ ਕੋਲ ਸੀ, ਰੰਗਦਾਰੀ ਦਾ ਪੈਸਾ ਸੀ, ਉਸ ਸਮੇਤ ਗ੍ਰਿਫਤਾਰ ਕਰ ਲਿਆ ਗਿਆ ਹੈ।
ਇੱਕ ਅ, ਸੰਦੀਪ ਸਿੰਘ ਕੰਗ ਵਾਸੀ ਅ, ਭੰਗਵਾ ਦੇ ਹੈਗੇ ਆ, ਜੋ ਏਜੰਟ ਦਾ ਕੰਮ ਕਰਦੇ ਆ ਤੇ ਔਸੀ ਹੱਬ ਕਰਕੇ ਇਹਨਾਂ ਦਾ ਟਰੈਵਲ ਏਜੰਟ ਦਾ ਸ਼ਾਪ ਹੈਗੀ ਆ ਜ- ਜੇਲ੍ਹ ਰੋਡ ਤੇ। ਇਹਨਾਂ ਨੂੰ ਇੱਕ ਅਨਨੋਨ ਨੰਬਰ ਤੋਂ ਕਾਲ ਆਈ ਸੀਗੀ ਕਿਸੇ ਬੰਦੇ ਦੀ, ਆਪਣੇ ਆਪ ਨੂੰ ਲਾਰੈਂਸ ਬਿਸ਼ਨੋਈ ਗਰੁੱਪ ਦਾ ਬੰਦਾ ਕਹਿ ਕੇ ਕਿ ਮੈਨੂੰ ਅ, ਪਝੱਤਰ ਲੱਖ ਦਿੱਤਾ ਜਾਵੇ, ਫਿਰੌਤੀ ਮੰਗੀ ਸੀਗੀ, ਜਿਸ ਦੇ ਵਿੱਚ ਅਸੀਂ ਫਰਦਰ ਕੰਮ ਕਰਦੇ ਹੋਏ ਕੱਲ ਟਰੈਪ ਲਾਇਆ ਸੀਗਾ ਤੇ ਫਿਰੌਤੀ ਦੀ ਇੱਦਾਂ ਹੀ ਆਪਾਂ ਡਿਲੀਵਰੀ ਕਰਨ ਜਾਂਦੇ ਹੈਗੇ ਤੇ ਉਦੋਂ ਮੌਕੇ ਤੇ ਇਹਨੂੰ ਕਾਬੂ ਕੀਤਾ ਗਿਆ ਸੀ। ਜਿਹੜੀ ਕਾਲ ਆਉਂਦੀ ਸੀ ਉਹ ਬਾਹਰਲੇ ਅ, ਦੇਸ਼ ਦਾ ਨੰਬਰ WhatsApp ਕਾਲ ਆਉਂਦੀ ਸੀਗੀ। ਬਾਕੀ ਇਸ ਦੇ ਲਿੰਕਸ ਅਸੀਂ ਵੈਰੀਫਾਈ ਕਰਨ ਡਏ ਆ, ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਕੁਝ ਡਿਟੇਲਸ ਅਸੀਂ ਅਜੇ ਲੈ ਰਹੇ ਹਾਂ ਤੇ ਉਸ ਤੋਂ ਬਾਅਦ ਜੋ ਵੀ ਡਿਟੇਲਸ ਆਉਣਗੇ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ।